ਇਹ ਵਾਸਤੂਕਾਰ ਇੱਕ ਪਾਗਲ ਆਦਮੀ ਹੈ, ਪਰ ਉਹ ਬਹੁਤ ਹੀ ਸਮਝਦਾਰ ਪਾਗਲ ਹੈ। ਉਸ ਨੇ ਇਸ ਨੂੰ ਇਸ ਤਰ੍ਹਾਂ ਨਹੀਂ ਬਣਾਇਆ। ਉਹਦਾ ਜਿਗਰਾ ਇੱਡਾ ਹੈ ਕਿ ਜੇ ਤੁਸੀਂ ਇੱਕ ਥੰਮ੍ਹ ਨੂੰ ਡੇਲ ਦਿਓ ਤਾਂ ਪੂਰਾ ਮੰਦਰ ਪੈ ਜਾਵੇਗਾ। ਇਹ 1000 ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਕੋਈ ਕ੍ਰੇਨ ਨਹੀਂ ਸੀ, ਕੋਈ ਮਸ਼ੀਨਾਂ ਨਹੀਂ ਸਨ, ਕੋਈ ਟਰੱਕ ਨਹੀਂ ਸਨ, ਕਿਸੇ ਵੀ ਤਰ੍ਹਾਂ ਦੀ ਕੋਈ ਮਸ਼ੀਨੀ ਚੀਜ਼ਾਂ ਨਹੀਂ ਸਨ। ਉਹਨਾਂ ਨੇ 10 ਮੀਲ ਦੀ ਇੱਕ ਢਲਾਣ ਬਣਾਈ, ਮਿੱਟੀ ਦੀ ਢਲਾਣ, ਅਤੇ ਉਹ ਇਸ ਪੂਰੇ ਦੇ ਪੂਰੇ ਪੱਥਰ ਨੂੰ 160 ਫੁੱਟ ਦੀ ਉਚਾਈ ਤੇ ਲੈ ਕੇ ਆਏ ਅਤੇ ਉਸ ਤੋਂ ਮੰਦਰ ਦਾ ਗੋਪੁਰਮ ਬਣਾਇਆ। ਇੱਥੋਂ ਤੱਕ ਕਿ ਵਾਸਤੂਕਲਾ ਦੇ ਵਿੱਚ ਵੀ ਰੋਮਾਂਚ ਹੈ, ਹੈ ਨਾ? ਤੁਹਾਨੂੰ ਰਣਕਪੁਰ ਦੇਖਣਾ ਚਾਹੀਦਾ ਹੈ। ਤੁਸੀਂ ਰਣਕਪੁਰ ਦੇਖਿਆ ਰਾਜਸਥਾਨ ਵਿੱਚ? ਤੁਹਾਨੂੰ ਜ਼ਰੂਰ ਦੇਖਣਾ ਚਾਹੀਦਾ। ਰਣਕਪੁਰ ਦੇ ਕੋਲ 20 ਕਿਲੋਮੀਟਰ ਦੀ ਦੂਰੀ ਦੇ ਵਿੱਚ ਕੁੰਭਲਗੜ੍ਹ ਹੈ। ਇਹ ਧਰਤੀ ਤੇ ਦੂਜੀ ਸਭ ਤੋਂ ਵੱਡੀ ਦੀਵਾਰ ਹੈ। ਜ਼ਿਆਦਾਤਰ ਭਾਰਤਵਾਸੀ ਇਹ ਨਹੀਂ ਜਾਣਦੇ, ਕਿਉਂਕਿ ਜਿਨ੍ਹਾਂ ਗੱਲਾਂ ਤੇ ਸਾਨੂੰ ਮਾਣ ਹੋਣਾ ਚਾਹੀਦਾ, ਉਹਨਾਂ ਨੂੰ ਅਸੀਂ ਲੁਕਾ ਕੇ ਰੱਖਿਆ ਹੋਇਆ ਹੈ। ਧਰਤੀ ਤੇ ਦੂਜੀ ਸਭ ਤੋਂ ਵੱਡੀ ਦੀਵਾਰ, ਜਿਸ ਨੂੰ ਜੇ ਤੁਸੀਂ ਉੱਪਰੋਂ ਦੇਖੋ ਤਾਂ ਇਸ ਨੂੰ ਚੀਨ ਦੀ ਮਹਾਨ ਦੀਵਾਰ ਸਮਝ ਬੈਠੋਗੇ। ਇਹ ਇੰਨੀ ਵੱਡੀ ਹੈ। ਪਰ ਜ਼ਿਆਦਾਤਰ ਭਾਰਤੀਆਂ ਨੂੰ ਇਸ ਦਾ ਪਤਾ ਵੀ ਨਹੀਂ ਹੈ ਕਿ ਇਸ ਤਰ੍ਹਾਂ ਦੀ ਕੋਈ ਦੀਵਾਰ ਹੈ। ਇਹ ਕੁੰਭਲਗੜ੍ਹ ਦੇ ਵਿੱਚ ਹੈ। ਉਸ ਦੇ ਕੋਲ ਹੀ ਰਣਕਪੁਰ ਹੈ। ਇਹ ਵਾਸਤੂਕਾਰ ਇੱਕ ਪਾਗਲ ਆਦਮੀ ਹੈ, ਪਰ ਉਹ ਬਹੁਤ ਹੀ ਸਮਝਦਾਰ ਪਾਗਲ ਹੈ, ਕਿਉਂਕਿ ਉਹ ਜਾਣਦਾ ਹੈ ਕਿ ਉਹ ਕੀ ਕਰ ਰਿਹਾ ਹੈ। ਦੇਖੋ, ਜੇ ਤੁਸੀਂ ਇੱਕ ਇਮਾਰਤ ਬਣਾਉਂਦੇ ਹੋ ਤੇ 1000 ਖੰਭਾਂ ਵਾਲਾ ਇੱਕ ਮੰਦਰ ਹੈ। ਜੇ ਤੁਸੀਂ ਸੁਰੱਖਿਆ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਕੀ ਕਰੋਗੇ? ਮੰਨ ਲਓ ਸਮੇਂ ਦੇ ਨਾਲ ਜੇ ਇੱਕ ਖੰਭ ਡਿੱਗ ਵੀ ਜਾਵੇ, ਕਿਉਂਕਿ ਉਹਨਾਂ ਦਿਨਾਂ ਵਿੱਚ ਨਿਰਮਾਣ ਦੀ ਸਮੱਗਰੀ ਦੇ ਰੂਪ ਵਿੱਚ ਕੇਵਲ ਪੱਥਰ ਹੀ ਹੁੰਦਾ ਸੀ, ਕੋਈ ਸਟੀਲ, ਸੀਮੈਂਟ ਜਾਂ ਕੁਝ ਹੋਰ ਨਹੀਂ ਹੁੰਦਾ ਸੀ, ਤਾਂ ਤੁਸੀਂ ਇਹ ਪੱਕਾ ਕਰਦੇ ਸੀ ਕਿ ਜੇ ਇੱਕ ਥੰਮ ਡਿੱਗ ਵੀ ਜਾਵੇ ਤਾਂ ਦੂਜਾ ਥੰਮ ਮੰਦਰ ਨੂੰ ਸੰਭਾਲੀ ਰੱਖੇ। ਨਹੀਂ ਨਹੀਂ, ਉਸ ਨੇ ਇਸ ਨੂੰ ਇਸ ਤਰ੍ਹਾਂ ਨਹੀਂ ਬਣਾਇਆ। ਉਹਦਾ ਜਿਗਰਾ ਇੱਡਾ ਹੈ ਕਿ ਜੇ ਤੁਸੀਂ ਇੱਕ ਥੰਮ ਨੂੰ ਡੇਲ ਦਿਓ ਤਾਂ ਪੂਰਾ ਮੰਦਰ ਪੈ ਜਾਵੇਗਾ। ਉਸ ਨੂੰ ਆਪਣੀ ਬੁੱਧੀਮੱਤਾ ਤੇ ਕਾਬਲੀਅਤ ਤੇ ਇੰਨਾ ਮਾਣ ਸੀ ਕਿ ਉਸ ਨੇ ਇਸ ਨੂੰ ਇਸ ਤਰ੍ਹਾਂ ਬਣਾਇਆ ਕਿ ਜੇ ਇੱਕ ਵੀ ਖੰਭ ਡਿੱਗ ਜਾਵੇ ਤਾਂ ਪੂਰਾ ਮੰਦਰ ਬਚਣਾ ਨਹੀਂ ਚਾਹੀਦਾ। ਅਤੇ ਬਿਨਾਂ ਕਿਸੇ ਸਮੱਸਿਆ ਦੇ 500-600 ਸਾਲਾਂ ਤੋਂ ਖੜ੍ਹਾ ਹੈ। ਤੁਹਾਨੂੰ ਕੁਝ ਅਜਿਹਾ ਹੀ ਸਾਡੇ ਯੋਗ ਕੇਂਦਰ ਵਿੱਚ ਦੇਖਣ ਨੂੰ ਮਿਲੇਗਾ। ਅਸੀਂ ਇੱਕ ਅੰਡਾਕਾਰ ਗੁੰਬਦ ਬਣਾਇਆ ਹੈ। ਕੋਈ ਸਟੀਲ ਨਹੀਂ, ਕੋਈ ਸੀਮੈਂਟ ਨਹੀਂ, ਅਤੇ ਸਿਖਰ ਤੇ ਕੇਵਲ ਇਹ 8 ਇੰਚ ਮੋਟਾ ਹੈ। ਅਤੇ ਲੋਕਾਂ ਨੂੰ ਹੋਰ ਹੈਰਾਨ ਕਰਨ ਲਈ ਨਾ ਉੱਪਰ 9 ਫੁੱਟ ਡਾਇਮੀਟਰ ਦਾ ਇੱਕ ਸੁਰਾਖ ਛੱਡ ਦਿੱਤਾ।
People said, this will going to collapse. It will not collapse.
ਲੋਕਾਂ ਨੇ ਕਿਹਾ ਇਹ ਢਹਿ ਜਾਵੇਗਾ, ਇਹ ਨਹੀਂ ਪਏਗਾ।
ਅਤੇ ਜੇ ਤੁਸੀਂ ਪ੍ਰਾਚੀਨ ਮੰਦਰਾਂ ਵਿੱਚ ਜਾਂਦੇ ਹੋ ਤਾਂ ਤੁਹਾਨੂੰ ਦੱਖਣ ਜ਼ਰੂਰ ਆਉਣਾ ਚਾਹੀਦਾ ਹੈ, ਕਿਉਂਕਿ ਉੱਤਰ ਭਾਰਤ ਵਿੱਚ ਜ਼ਿਆਦਾਤਰ ਪ੍ਰਾਚੀਨ ਮੰਦਰ ਹੁਣ ਨਹੀਂ ਬਚੇ ਹਨ। ਉਹਨਾਂ ਨੇ ਜੋ ਨਵੇਂ ਬਣਾਏ ਹਨ, ਉਹ ਸਭ ਜਲਦਬਾਜ਼ੀ ਵਿੱਚ ਬਣੇ ਹਨ। ਪਰ ਜੇ ਤੁਸੀਂ ਦੱਖਣ ਵਿੱਚ ਆਓ ਤਾਂ ਇੱਕ ਅਦਭੁਤ ਚੀਜ਼ ਜੋ ਤੁਹਾਨੂੰ ਦਿਖੇਗੀ, ਉਹ ਹੈ ਉਹਨਾਂ ਦੀ ਜਿਓਮੈਟਰੀ ਦੀ ਸਮਝ। ਅਵਿਸ਼ਵਾਸਯੋਗ। ਜਿਓਮੈਟਰੀ ਦੀ ਇਹ ਸਮਝ ਉਹਨਾਂ ਵਿੱਚ ਕਿਵੇਂ ਆਈ? 1000 ਸਾਲ ਪਹਿਲਾਂ, 2000 ਸਾਲ ਪਹਿਲਾਂ ਜਿਓਮੈਟਰੀ ਦੀ ਪੂਰਨ ਸਮਝ ਉਹਨਾਂ ਦੇ ਦਿਮਾਗ ਵਿੱਚ ਸੀ। ਤੁਸੀਂ ਬੇਲੂਰ, ਹਲੇਬਿਡ ਦੇਖਿਆ ਹੈ? ਹਾਂ, ਕਰਨਾਟਕ ਦੇ ਮੰਦਰ। ਅਰੇ, ਇਸ ਨੂੰ ਜ਼ਰੂਰ ਦੇਖਣਾ ਚਾਹੀਦਾ ਹੈ। ਇਸ ਨੂੰ ਹਰ ਇਨਸਾਨ ਨੂੰ ਜ਼ਰੂਰ ਦੇਖਣਾ ਚਾਹੀਦਾ ਹੈ, ਖਾਸ ਕਰਕੇ ਤੁਹਾਡੇ ਵਿੱਚ ਉਹਨਾਂ ਲੋਕਾਂ ਨੂੰ ਜੋ ਵਾਸਤੂਕਲਾ, ਕਲਾਕ੍ਰਿਤੀ ਜਾਂ ਕਿਸੇ ਹੋਰ ਸਹਿਜ ਸ਼ਾਸਤਰ ਦੇ ਵਿੱਚ ਦਿਲਚਸਪੀ ਰੱਖਦੇ ਹਨ, ਤਾਂ ਇਸ ਨੂੰ ਤੁਹਾਨੂੰ ਜ਼ਰੂਰ ਦੇਖਣਾ ਚਾਹੀਦਾ ਹੈ। ਉਹਨਾਂ ਮੂਰਤੀਆਂ ਨੂੰ ਦੇਖਣ ਤੋਂ ਕਿਤੇ ਵੱਧ ਤੁਹਾਨੂੰ ਉਹਨਾਂ ਲੋਕਾਂ ਦੇ ਮਨਾਂ ਵਿੱਚ ਝਾਕਣਾ ਚਾਹੀਦਾ ਹੈ ਜਿਨ੍ਹਾਂ ਨੇ ਇਸ ਨੂੰ ਬਣਾਇਆ। ਜੇ ਤੁਸੀਂ ਉਹਨਾਂ ਦੇ ਮਨ ਵਿੱਚ ਝਾਕਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੇ ਆਪ ਨੂੰ ਉਸ ਸਮੇਂ ਦੇ ਵਿੱਚ ਲਿਜਾਣਾ ਪਵੇਗਾ। ਇਹ 1000 ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਕੋਈ ਕ੍ਰੇਨ ਨਹੀਂ ਸੀ, ਕੋਈ ਮਸ਼ੀਨਾਂ ਨਹੀਂ ਸਨ, ਕੋਈ ਟਰੱਕ ਨਹੀਂ ਸਨ, ਕਿਸੇ ਵੀ ਤਰ੍ਹਾਂ ਦੀ ਕੋਈ ਮਸ਼ੀਨੀ ਚੀਜ਼ਾਂ ਨਹੀਂ ਸਨ। ਸਭ ਕੁਝ ਹੱਥ ਨਾਲ ਹੁੰਦਾ ਸੀ। ਕੋਈ ਵਿਅਕਤੀ ਇੰਜੀਨੀਅਰਿੰਗ ਪੱਖੋਂ ਇੰਨਾ ਅਦਭੁਤ ਅਤੇ ਲਗਭਗ ਅਲੌਕਿਕ ਕੰਮ ਕਰਨ ਦੀ ਕੋਸ਼ਿਸ਼ ਕਿਉਂ ਕਰੇਗਾ? ਇੰਨੀਆਂ ਵੱਡੀਆਂ ਚਟਾਨਾਂ ਨੂੰ ਚੁੱਕਣਾ ਤੇ ਨਕਾਸ਼ੀ ਕਰਨ ਦੀ ਸਰੀਰਕ ਕਠਿਨਾਈ ਦਾ ਕੰਮ ਕਰਨ ਦੀ ਕੋਸ਼ਿਸ਼ ਕਿਉਂ ਹੀ ਕਰੇਗਾ? ਕੋਈ ਅਜਿਹਾ ਕੰਮ ਕਿਉਂ ਹੀ ਕਰੇਗਾ? ਅਜਿਹਾ ਕਰਨ ਲਈ ਉਹਨਾਂ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਜਨੂੰਨ ਭਰਿਆ ਹੋਵੇਗਾ? ਇਹ ਵਿਸ਼ਵਾਸਯੋਗ ਹੈ। ਜੇ ਤੁਸੀਂ ਤੰਜਾਵੁਰ ਮੰਦਰ ਨੂੰ ਦੇਖੋ, ਤੁਸੀਂ ਵੇਖਿਆ? ਇਸ ਗੋਪੁਰਮ ਦਾ ਵਜ਼ਨ ਮੇਰੇ ਖਿਆਲ ਨਾਲ 180 ਟਨ ਹੈ। ਹਾਂ, 180 ਹੈ ਨਾ? ਕਿਸੇ ਨੂੰ ਪਤਾ? ਮੈਨੂੰ ਲੱਗਦਾ ਉਸ ਦੇ ਨੇੜੇ ਤੇੜੇ ਹੈ। 120 ਟਨ ਤੋਂ ਤਾਂ ਪੱਕਾ ਹੀ ਵੱਧ ਹੈ। ਅਤੇ 160 ਫੁੱਟ ਦੀ ਉਚਾਈ ਤੇ ਹੈ। ਉਹਨਾਂ ਨੇ 10 ਮੀਲ ਦੀ ਇੱਕ ਢਲਾਣ ਬਣਾਈ, ਮਿੱਟੀ ਦੀ ਢਲਾਣ, ਅਤੇ ਉਹ ਇਸ ਪੂਰੇ ਦੇ ਪੂਰੇ ਪੱਥਰ ਨੂੰ 160 ਫੁੱਟ ਦੀ ਉਚਾਈ ਤੇ ਲੈ ਕੇ ਆਏ ਅਤੇ ਉਸ ਤੋਂ ਮੰਦਰ ਦਾ ਗੋਪੁਰਮ ਬਣਾਇਆ,
Exquisitely carved.
ਬਹੁਤ ਹੀ ਬਾਰੀਕ ਨਕਾਸ਼ੀ ਦੇ ਨਾਲ। ਖੈਰ, ਕਰਨਾਟਕ ਵਿੱਚ ਉਹਨਾਂ ਨੇ ਸੋਪ ਸਟੋਨ ਤੇ ਨਕਾਸ਼ੀ ਕੀਤੀ। ਤਮਿਲਨਾਡੂ ਵਿੱਚ ਤਮਿਲ ਲੋਕ ਥੋੜ੍ਹੇ ਪਾਗਲ ਹਨ, ਉਹਨਾਂ ਨੇ ਗ੍ਰੇਨਾਈਟ ਤੇ ਨਕਾਸ਼ੀ ਕੀਤੀ ਹੈ ਅਤੇ ਬਹੁਤ ਹੀ ਸੁੰਦਰ ਰਚਨਾਵਾਂ ਬਣਾਈਆਂ ਹਨ, ਜੋ ਕਿ ਸੋਪ ਸਟੋਨ ਵਿੱਚ ਨਕਾਸ਼ੀ ਕਰਨ ਨਾਲੋਂ ਕਿਤੇ ਵੱਧ ਕਠਿਨ ਹੈ। ਅਤੇ ਉਹਨਾਂ ਨੇ ਇਸ ਨੂੰ ਉੱਥੇ ਰੱਖਿਆ। ਉਹ ਕੀ ਹੈ ਜੋ ਇਹਨਾਂ ਲੋਕਾਂ ਨੂੰ ਪ੍ਰੇਰਿਤ ਕਰ ਰਿਹਾ ਹੈ?
ਕਿਸੇ ਵੀ ਪ੍ਰੋਜੈਕਟ ਨੂੰ ਹੱਥ ਵਿੱਚ ਲੈਣ ਤੋਂ ਪਹਿਲਾਂ ਤੁਹਾਨੂੰ ਉੱਥੇ ਜਾਣਾ ਚਾਹੀਦਾ ਹੈ ਅਤੇ ਦੇਖਣਾ ਚਾਹੀਦਾ ਹੈ ਕਿ ਇਹ ਕਿਸ ਤਰ੍ਹਾਂ ਦੇ ਲੋਕ ਹਨ, ਹੈ ਨਾ? ਕੇਵਲ ਸੁੰਦਰਤਾ ਲਈ, ਤੁਸੀਂ ਸਮਝ ਰਹੇ ਹੋ, ਰੋਜ਼ੀ ਰੋਟੀ ਲਈ ਨਹੀਂ। ਅਸੀਂ ਕੋਈ ਫੈਕਟਰੀ ਸ਼ੈੱਡ ਨਹੀਂ ਬਣਾ ਰਹੇ, ਕੇਵਲ ਸੁੰਦਰਤਾ ਲਈ। ਉਹ ਆਪਣਾ ਜੀਵਨ ਪੂਰੀ ਤਰ੍ਹਾਂ ਨਿਵੇਸ਼ ਕਰਨ ਲਈ ਤਿਆਰ ਸਨ, ਜੋ ਕੁਝ ਵੀ ਉਹਨਾਂ ਕੋਲ ਸੀ। ਮੈਨੂੰ ਲੱਗਦਾ ਸਾਨੂੰ ਸੱਭਿਅਤਾ ਵਾਪਸ ਲਿਆਉਣੀ ਚਾਹੀਦੀ ਹੈ। ਜੇ ਅਸੀਂ ਇੱਕ ਸੁੰਦਰ ਭਾਰਤ ਬਣਾਉਣਾ ਚਾਹੁੰਦੇ ਹਾਂ ਤਾਂ ਇਹ ਬਹੁਤ ਹੀ ਮਹੱਤਵਪੂਰਨ ਹੈ।